ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਔਲਿਆਂ ਨੂੰ ਕਰ ਰਹੇ ਹਾਂ ਕੱਦੂਕਸ਼। ਕੱਦੂਕਸ਼ ਕਰਕੇ ਆਪਾਂ ਇਹਨਾਂ ਨੂੰ ਸੁਕਾਵਾਂਗੇ ਜੀ। ਪਹਿਲਾਂ ਵੀ ਆਪਾਂ ਪਾਊਡਰ ਬਣਾਇਆ ਸੀਗਾ, ਹੋਰ ਬਣਾਵਾਂਗੇ ਜੀ ਪਾਊਡਰ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਨੇ, ਆਪਾਂ ਨੂੰ ਹਰ ਰੋਜ਼ ਵਧੀਆ ਵਧੀਆ ਕਮੈਂਟ ਕਰਦੇ ਨੇ, ਆਪਣੀ ਹੌਸਲਾ ਅਫਜ਼ਾਈ ਕਰਦੇ ਨੇ ਜੀ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ। ਤੁਹਾਨੂੰ ਪਤਾ ਹੀ ਹੈ ਜੀ, ਹੁਣ ਆਪਣੇ ਇਹ ਹੈਗਾ ਜੀ ਔਲਿਆਂ ਦਾ ਮੌਸਮ ਚੱਲ ਰਿਹਾ, ਕਿਉਂਕਿ ਫਿਰ ਜੀ ਗਾਹਾਂ ਔਲੇ ਨਹੀਂ ਮਿਲਦੇ ਹੈਗੇ। ਆਪਾਂ ਇਸ ਕਰਕੇ ਹੁਣ ਹੀ ਕੁਛ ਔਲੇ ਆਪਾਂ ਨੇ ਉੱਧਰ ਜੀ ਸਾਈਡ ਤੇ ਰੱਖ ਲਏ ਕੱਢ ਕੇ, ਜਿਨ੍ਹਾਂ ਦਾ ਆਪਾਂ ਅਚਾਰ ਬਣਾਵਾਂਗੇ। ਤੇ ਆਪਾਂ ਕੱਦੂਕਸ਼ ਕਰਦੇ ਹਾਂ ਜੀ, ਆਪਾਂ ਸੁਕਾਵਾਂਗੇ। ਪਹਿਲਾਂ ਵੀ ਆਪਾਂ ਜੀ ਪਾਊਡਰ ਤਿਆਰ ਕਰ ਲਿਆ, ਆਪਾਂ ਤੁਹਾਨੂੰ ਉਹ ਜਿਹੜਾ ਪਾਊਡਰ ਬਣਾਇਆ ਜੀ ਉਹ ਵੀ ਦਿਖਾਵਾਂਗੇ। ਤੇ ਕੱਦੂਕਸ਼ ਕਰਕੇ ਇਹਨਾਂ ਨੂੰ ਧੁੱਪ ਦੇ ਵਿੱਚ ਨਹੀਂ ਰੱਖਣਾ ਹੈਗਾ ਜੀ, ਅੰਦਰ ਛਾਵੇਂ ਸੁਕਾਵਾਂਗੇ। ਸੁਕਾ ਕੇ ਫਿਰ ਮਿਕਸੀ ਦੇ ਵਿੱਚ ਇਹਨਾਂ ਨੂੰ ਕਰ ਲਿਆ ਸੀ ਜੀ ਗ੍ਰਾਈਂਡ। ਇੱਕ ਵਾਰੀ ਆਪਾਂ ਦੈੜ ਜਿਹਾ ਕਰਕੇ ਰੱਖ ਲਿਆ ਸੀ, ਮੋਟੇ ਮੋਟੇ ਜਿਹੇ ਪੀਸ ਕੇ, ਚਾਰ ਪੰਜ ਦਿਨ ਉਸੇ ਤਰ੍ਹਾਂ ਜੀ ਆਪਾਂ ਪਰਾਤ 'ਚ ਪਾ ਕੇ ਅੰਦਰ ਹੀ ਰੱਖਤੇ ਸੀ। ਫਿਰ ਦੁਬਾਰੇ ਫਿਰ ਮਿਕਸੀ 'ਚ ਦੇ ਲਏ ਸੀ, ਬਿਲਕੁਲ ਪਾਊਡਰ ਬਣ ਗਿਆ ਜੀ। ਜਿਸ ਤਰ੍ਹਾਂ ਦਾ ਪਾਊਡਰ ਆਪਾਂ ਬਾਜ਼ਾਰ 'ਚੋਂ ਲੈਂਦੇ ਨੇ, ਉਸ ਤਰ੍ਹਾਂ ਦਾ ਹੀ ਬਣ ਗਿਆ। ਆਪਾਂ ਤੁਹਾਨੂੰ ਆਪਣਾ ਪਾਊਡਰ ਆ ਜਿਹੜਾ ਜੀ ਉਹ ਵੀ ਦਿਖਾਵਾਂਗੇ। ਇਹ ਔਲੇ ਆਪਣੇ ਮਿਕਸ ਹੀ ਨੇ ਜੀ, ਵਿੱਚੇ ਹੀ ਵੱਡੇ ਨੇ, ਵਿੱਚੇ ਹੀ ਛੋਟੇ ਨੇ। ਧੋ ਲਏ ਸੀਗੇ ਪਹਿਲਾਂ ਜੀ ਆਪਾਂ, ਕੱਲ੍ਹ ਧੋ ਕੇ ਰੱਖ ਲਏ ਸੀਗੇ, ਪੂਰੀ ਰਾਤ ਆਪਣੇ ਸੁੱਕ ਗਏ ਜੀ।
ਅੱਜ ਦਿਨੇ ਵੀ ਪਏ ਰਹੇ ਨੇ ਤਾਂ ਸ਼ਾਮ ਦਾ ਟਾਈਮ ਹੈ ਜੀ, ਆਪਾਂ ਕਰ ਲੈਂਦੇ ਹਾਂ ਕੱਦੂਕਸ ਇਹਨਾਂ ਨੂੰ। ਥੋੜ੍ਹਾ ਜਿਹਾ ਟਾਈਮ ਸੀਗਾ, ਸੋਚਿਆ ਵੀ ਚਲੋ ਹੁਣ ਫਰੀ ਜਿਹਾ ਕਰਕੇ ਰੱਖ ਲੈਂਦੇ। ਦਿਨੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਕੰਮ ਧੰਦਿਆਂ ਦੇ ਵਿੱਚ ਟਾਈਮ ਨਹੀਂ ਲੱਗਿਆ ਹੈਗਾ। ਵੈਸੇ ਦੇਖਣ ਨੂੰ ਕੈੜੇ ਲੱਗਦੇ ਨੇ, ਜੇ ਆਪਾਂ ਕੱਦੂਕਸ ਕਰਦੇ ਹਾਂ ਜੀ ਫੇਰ ਤਾਂ ਇਹ ਆਸਾਨੀ ਨਾਲ ਹੋ ਜਾਂਦੇ ਨੇ। ਜਿਹੜੇ ਵੱਡੇ ਔਲੇ ਨੇ ਜ਼ਿਆਦਾ ਥੋੜ੍ਹੇ ਜਿਹੇ ਹੈਗੇ ਨੇ ਸੌਫਟ ਜਿਹੇ। ਲਓ ਜੀ, ਔਲੇ ਆਪਾਂ ਨੇ ਕਰ ਲਏ ਕੱਦੂਕਸ। ਸ਼ਾਮੀ ਸੁਕਾਵਾਂਗੇ ਜੀ, ਅੰਦਰ ਹੀ ਰੱਖ ਦਾਂਗੇ ਟੇਬਲ ਦੇ ਉੱਪਰ। ਆ ਜਿਹੜੇ ਆਪਾਂ ਜੀ ਪਹਿਲਾਂ ਕਰੇ ਸੀਗੇ, ਬਿਲਕੁਲ ਇਹਨਾਂ ਦਾ ਪਾਊਡਰ ਬਣ ਗਿਆ ਜੀ, ਜਿਵੇਂ ਆਪਾਂ ਬਾਜ਼ਾਰੋਂ ਲਿਆਉਣੇ ਹੁੰਦੇ ਆ। ਉਹ ਤੁਹਾਨੂੰ ਢੱਕਣ ਦੇ ਉੱਪਰ ਪਾ ਕੇ ਦਿਖਾਉਂਦੇ, ਥੋੜ੍ਹੀ ਜਿਹੀ ਸਮੈਲ ਜਿਹੀ ਉੱਡਦੀ ਹੈ ਇਹਦੀ, ਬਿਲਕੁਲ ਉਹੋ ਜਿਹਾ ਹੀ ਬਣ ਗਿਆ ਜੀ। ਤੇ ਆਪਾਂ ਸਿਰ ਨੂੰ ਲਾਉਣ ਵਾਸਤੇ ਸਟੋਰ ਕਰ ਲਿਆ ਜੀ, ਹੋਰ ਸੁਕਾ ਲਾਂਗੇ। ਡੱਬਾ ਭਰ ਜੂਗਾ ਜੀ ਆਪਣਾ, ਭਰਿਆ ਹੋਇਆ ਫਿਰ ਮੁੱਕਣਾ ਨਹੀਂ, ਇਹ ਤਾਂ ਇੰਨਾ ਕੁ ਹੋਇਆ ਥੋੜ੍ਹਾ ਜਿਹਾ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ। ਹੱਸਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ, ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ। ਹਾਂਜੀ, ਲਓ ਜੀ, ਬਿਲਕੁਲ ਇਸ ਤਰ੍ਹਾਂ ਦਾ ਆਪਣਾ ਬਣ ਗਿਆ ਪਾਊਡਰ। ਇਹ ਬਸ ਜੀ ਇੱਕ ਚਮਚਾ ਹੀ ਆਪਾਂ ਨੇ ਪਾਉਣਾ ਹੁੰਦਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।